ਸ਼ਸਤਰ ਕਾਲ ਦੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੇ ਨੈਸ਼ਨਲ ਕਨਸਲਰ ਸ੍ਰੀ ਹਰਬੰਦ ਕੇਲੇਵਾਨ ਜੀ ਔਰ ਭਗਵੰਤ ਬਾਦ ਜੀ ਨੇ ਨੁਦਾਨੇ ਤੋਂ ਸ਼ੁਰੂ ਕੀਤੀ ਸੀ ਜੀ ਯੁੱਧ ਨਸ਼ੇ ਵਿਰੋਧੀ ਸ਼ੁਰੂਆਤ ਕੀਤੀ ਸੀ ਔਰ ਇਹ ਸਾਡਾ ਵਾਦਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲਾਨ ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਅਫਰਟ ਜਿਹੜਾ ਕੀਤਾ ਜਾ ਰਿਹਾ ਮੇਰੇ ਜਿਹੜੇ ਪੁਲਿਸ ਸਾਹਿਬ ਮਦਨ ਲਾਲ ਜੀ ਐਮਐਨਏ ਸਾਹਿਬ ਔਰ ਜੇ ਭੋਲਾ ਜੀ ਕਪਤੀ ਕਸ਼ਕਰ ਸਿਵਲ ਸਰਚਰ ਨਾ ਸੀਪੀ ਸਾਹਿਬ ਸਾਡੇ ਐਸਐਸਪੀ ਬਾਕੀ ਸਾਰੇ ਜਿਲ੍ਹੇ ਦੇ ਸਾਰੇ ਅਫਸਰ ਹੈ ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਨੌਜਾ ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਲੋੜ ਚਾਦਾ ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ ਚਾਹੇ ਹੋਟ ਸੈਂਟਰ ਬਣਾਣਾ ਪਵੇ ਡੀਡਿਕਸ਼ਨ ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ 480 ਬੈਡ ਹੈਗੇ ਆ ਡੀਡਿਕਸ਼ਨ ਤੇ ਰੀਆਪ ਦੇ ਵਿੱਚ ਤੇ तकरीबन 500 550 ਬੈਡ ਅਸੀਂ ਨਵੇਂ ਐਡ ਕਰ ਲਏ ਜੀ ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਆ ਗਏ ਜੀ ਗੁਰੂ ਅਮਰਦਾਸ ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ ਸੀਐਮਸੀ ਵਾਲੇ 50 ਡੈਡੀਕੇਟਡ ਬੈਂਡਸ ਹੋਰ ਦੇਣਗੇ ਡੀਐਮਸੀ ਵਾਲੇ 100 ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਗਿਆ ਜੀ ਉਹ 200 ਬੈਡ ਦੇਣਗੇ ਇਸੇ ਤਰ੍ਹਾਂ ਇੱਕ ਹੋਮੋਪੈਥਿਕ ਕਾਲਜ ਬਣਦਾ ਹੈ 100 ਬੈਡ ਦੇਣਗੇ ਨਰਸਿੰਗ ਕਾਲਜਸ ਵਾਲੇ ਜਿਹੜੇ ਆ ਗਏ 190 ਬੈਡ ਉਹਨਾਂ ਨੇ ਪ੍ਰੋਮਿਸ ਕੀਤੇ ਆ ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀ ਹੈਪ ਬੈਟਸ ਆ ਉਹਦੀ ਕਪਸ਼ਟਿਤ ਤੁਣੀ ਕਰ ਰਹੇ ਆ ਅਸੀਂ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਇੰਸਪੈਕਟਰ ਇੰਡਸਟਰੀ ਨਾਲ ਆਈ ਐਮ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ ਕਿਹੜਾ ਸਕਿੱਲ ਚਾਹੀਦਾ ਡੀ ਐਡਿਕਸ਼ਨ ਵੀ ਹੈਵ ਸਕਿੱਲ ਡਵੈਲਪਮੈਂਟ ਇਕੱਠੇ ਹੋ ਰਗੇ ਸਾਰੇ ਜਦੋਂ ਕੋ ਸਾਡੇ ਕੋਲੇ ਕੋਈ ਵੀ ਜਿਹੜਾ ਜਿਸ ਤਰ੍ਹਾਂ ਸਾਡੀਆਂ ਜ਼ਿਲ੍ਹਾ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅ ਉਹ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਸਪਸ਼ਨ ਪਾਰਟਨਰ ਬਣੇ ਜਾਂਦੇ ਆ ਫਸਟ ਟਾਈਮ ਉਹ ਬੰਦੇ ਆ ਜੰਗ ਬੰਦੇ ਆ ਉਹਨਾਂ ਨੂੰ ਜੇਲਾ ਚ ਨਾ ਭੇਜ ਕੇ ਜਿਹੜੇ ਡੀਡਿਕਸ਼ਨ ਜਾਂ ਟ੍ਰੀਟਮੈਂਟ ਸੈਂਟਰਾਂ ਉਹਨਾਂ ਦੇ ਵਿੱਚ ਭੇਜਾਂਗੇ ਉਥੇ ਉਹਨਾਂ ਨੂੰ ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਵਾਲੀ ਵਾਲੀ ਗੋਲੀਆਂ ਛਟਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਲੋਨ ਜਾਂ ਸਬਸਿਡੀ ਵੀ ਹੋਵੇ ਜਿਸ ਤਰ੍ਹਾਂ 31 ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ ਹਾਈ ਵੈਲਿਊ ਕ੍ਰੌਪਸ ਦੇ ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ ਕੰਪਿਊਟਰ ਜਿਹੜੇ ਮਾਡਰਨ এজ ਆ ਚਾਹੇ AI ਜਾ ਕੰਪਿਊਟਰਸ ਹੈ ਅਕਾਊਂਟਿੰਗ ਹੈ ਇਹਦੇ ਨਾਲ ਡੇਪਰ ਸਨ ਫਾਊਂਡੇਸ਼ਨ ਦੇ ਜਿਹੜੇ ਕੋਰਸਸ ਸਨ ਕੀਤੇ ਆ ਔਰ ਜੇ ਸਾਨੂੰ ਸੁਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ ਉੱਥੇ ਜਾ ਕੇ ਵੀ ਸਾਡੇ ਕੋਲ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇ ਅਲਟੀ ਤਿਆਰ ਆ ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨਿਮਸ ਆਰਗ ਜਿਹੜੇ ਹੈਗੇ ਆ ਤੁਹਾਡੇ ਨਾਰਪਾਲਟ ਕੋਲ ਨਹੀਂ ਪਾ ਸਾਡੇ ਕੋਲ ਨਹੀਂ ਪਾ ਉਸ ਇੱਕ ਸਪੋਰਟ ਗਰੁੱਪ ਜਿਹੜੇ ਬੰਦੇ ਨਸ਼ਾ ਕਰਦੇ ਸੀ ਛੱਡ ਚੁੱਕੇ ਸੀ ਜਾਂ ਜਿਹੜਾ ਯੂਥ ਦੇ ਵਨ ਟੂ ਵਰਕ ਪਲ ਸੈਂਟਰ ਚ ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ ਹਰ ਜਿੱਥੇ ਵੀ ਕੋਈ ਡੀਡਿਕਸ਼ਨ ਜਾਂ ਰੀਐਬ ਸੈਂਟਰ ਹੈ ਉਹਦੇ ਨਾਲ ਇੱਕ ਸਪੋਰਟ ਗਰੁੱਪ ਬਣੇਗਾ ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਜਾ ਰਹੀ ਹੈ ਯੂਥ ਦੇ ਗਰੁੱਪਸ ਬਣਾਏ ਜਾ ਰਹੇ ਆ ਤਾਂ ਕਿ ਜਿਹੜਾ ਪੂਰਾ ਪਿੰਡ ਹੈ ਜਾਂ ਮੱਲਾ ਉਹ ਨਸ਼ਾ ਮੁਕਤ ਕੀਤਾ ਜਾਵੇ ਸੋ ਇੱਕ ਜਿਹੜੀ ਨਵੀਂ ਚੀਜ਼ ਹੈ ਪਹਿਲਾਂ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਕੰਮ ਚੱਲਦਾ ਸੀ ਉਹਨੂੰ ਸਿਆਸੀ ਪੁਸ਼ਤਪらい ਸੀ ਔਰ ਇਹ ਆਮ ਆਦਮੀ ਪਾਰਟੀ ਨੇ ਜਿਹੜੀ ਅਰਵਿੰਦ ਕੇਜੀਵਾਲ ਕੋ ਬਾਤਬਾਤ ਜਿਹੜੇ ਪੰਜਾਬ ਦੇ ਵਿੱਚੋਂ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ ਜੇ ਇਸ ਵੇਲੇ ਕੋਈ ਸਿਆਸੀ ਪੁਛਪੜਾਈ ਦੇ ਕਿਸੇ ਵਾਸਤੇ ਕੋਈ ਹੋਵੇ ਕਿਸੇ ਪਾਰਟੀ ਦਾ ਹੋਵੇ ਵੱਡੇ ਤੋਂ ਵੱਡਾ ਅਫਸਰ ਹੋਵੇ ਜਿਹੜਾ ਬੰਦਾ ਮਰਜ਼ੀ ਹੋਵੇ ਜਿਹੜਾ ਨਸ਼ਾ ਦਾ ਕੰਮ ਕਰਦਾ ਉਹਨੂੰ ਬਖਸ਼ਿਆ ਨਹੀਂ ਜਾਏਗਾ ਜਿਹੜਾ ਨਸ਼ਾ ਕਰਨ ਵਾਲਾ ਹੈ ਉਹਦੇ ਨਾਲ ਅਸੀਂ ਦਰਦੀ ਹੈ ਉਹਦੀ ਮਾਂ ਭੈਣ ਨਾਲ ਦਰਦੀ ਹੈ ਉਹਦੇ ਪਰਿਵਾਰ ਨਾਲ ਦਰਦੀ ਹੈ ਉਹਨਾਂ ਨੂੰ ਨਸ਼ੇ ਛਡਾਵਾਂਗੇ ਕੰਮ ਤੇ ਲਾਵਾਂਗੇ ਕੰਮ ਸਿਖਾਵਾਂਗੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੇ ਨਾਲ ਸਖਤੀ ਨਾਲ ਵਿੜਿਆ ਜਾਊਗਾ ਪਰ ਪੁਲਿਸ ਕਰ ਰਹੀ ਆ ਚਾਹੇ ਉਹਨਾਂ ਦੀ ਪਾਪ ਦੀ ਕਮਾਈ ਹੋਵੇ ਕੁਝ ਵੀ ਹੋਵੇ ਇਹ ਤੁਹਾਡੇ ਸਾਹਮਣੇ ਇੱਕ ਗੱਲ ਸਾਹਮਣੇ ਆਈ ਆ ਕਿ ਪਹਿਲਾਂ ਪਾਕਿਸਤਾਨ ਤੋਂ ਠੋੜ ਕੇ ਨਸ਼ਾ ਆਂਦਾ ਸੀ ਹੁਣ ਨਸ਼ਾ ਤਾਂ ਆਂਦਾ ਹੈ ਪਰ ਕੋ ਚੱਕਣ ਨਹੀਂ ਜਾਂਦਾ ਉਹਨਾਂ ਨੇ ਭੇਜਣਾ ਬੰਦ ਕਰ ਦਿੱਤਾ ਕਿਉਂਕਿ ਜਿਹੜਾ ਚੱਕਣ ਜਾਂਦਾ ਉਹਦੇ ਕਿਤੇ ਸਕੇ ਜਾਂਦੇ ਆ ਉਹਨੂੰ ਪਤਾ ਲੱਗ ਗਿਆ ਵੀ ਹੁਣ ਕੋਈ ਮਤਲਬ ਇਹਦੇ 'ਚ ਕੋਈ ਰਾਜ਼ ਨਹੀਂ ਹੈ ਸੋ ਇਹ ਜਿਹੜੀ ਮਤਲਬ ਇਹਦੇ ਵਾਸਤੇ ਜਿਹੜੀ ਇੱਕ ਪੋਲਿਟੀਕਲ ਵੈਲ ਸਿਆਸੀ ਇੱਛਾ ਸ਼ਕਤੀ ਨੀਤੀ ਨiyet ਆ ਜਿਹੜੀ ਸਾਰੇ ਨੀਤੀ ਦੀਆਂ ਗੱਲ ਕੀਤੀ ਐ ਤੇ ਚਾਹੇ ਅਸੀਂ ਨਵੇਂ ਡੀ ਡੈਕਟਰ ਰੀਆਪ ਸੈਂਟਰ ਬਣਾ ਰਹੇ ਆ ਸਕਿੱਲ ਡਵੈਲਪਮੈਂਟ ਨਾਲ ਲਿੰਕ ਕਰ ਰਹੇ ਆ ਐਮਪਲੋਇਮੈਂਟ ਨਾਲ ਜੁੜ ਕਰ ਰਹੇ ਆ ਸੋ ਨੀਤੀਵੀਆਂ ਨਿਯਤਵੀਆਂ ਔਰ ਸਿਆਸੀ ਪੁਸ਼ਟਪੜਾਈ ਖਤਮ ਕਰਤੀ ਐ ਮਾਫੀਆ ਦੇ ਨਾਲ ਕੋਈ ਹਮਦਰਦੀ ਨਹੀਂ ਐ ਸੋ ਇਹ ਪੱਕਾ ਨਿਸ਼ਚਾ ਕਰਕੇ ਜਿਹੜੀ ਆਮ ਆਗੇ ਪਾਰਟੀ ਸਰਕਾਰ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਔਰ ਸਾਡੇ ਬੱਚਿਆਂ ਦੇ ਬਾਹਰ ਜਾਣ ਦੇ ਰਸਤੇ ਚਾਹੇ ਉਹ ਕੈਨੇਡਾ ਹੋਵੇ ਅਮਰੀਕਾ ਹੋਵੇ इंग्लैंड ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ ਬਾਹਰ ਜਾਣ ਦੇ ਰਸਤੇ ਤਕਰੀਬਨ ਜਿਵੇਂ ਬੰਦ ਹੋ ਚੁੱਕੇ ਆ ਔਰ ਬੜਾ ਦੁੱਖ ਹੋਇਆ ਜਦੋਂ ਸਾਡੇ ਬੱਚੇ ਹੱਥ ਕੜੀਆਂ ਤੇ ਬੇੜੀਆਂ ਵਿੱਚ ਵਾਪਸ ਆ ਰਹੇ ਸੀ ਅਸੀਂ ਨੌਜਵਾਨਾਂ ਨੂੰ ਇੱਥੇ ਹੀ ਟ੍ਰੇਨਿੰਗ ਦੇ ਕੇ ਸਾਡੇ ਕੋਲੇ ਕਮੀ ਨਹੀਂ ਹੈ ਲੁਧਿਆਣੇ 'ਚ ਇੰਡਸਟਰੀ ਬਹੁਤ ਆ ਡੇਰਾ ਬਸੇ ਬਹੁਤ ਆ ਨਮੀ ਇੰਡਸਟਰੀ ਆ ਰਹੀ ਆ ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਲੁਧਿਆਣੇ ਦੇ ਵਿੱਚ ਹੀ ਤੁਹਾਡਾ ਜਿਹੜਾ ਸਟੀਲ ਦਾ ਇੰਨਾ ਵੱਡਾ ਪਲਾਂਟ ਆ ਰਿਹਾ ਹੈ ਮਨੋਂ ਲੱਖਾਂ ਜੋਬਸ ਹਜ਼ਾਰਾਂ ਲੱਖਾਂ ਜੋਬਸ ਪੈਦਾ ਹੋ ਰਹੀਆਂ ਅਸੀਂ ਇਹ ਬੱਚਿਆਂ ਨੂੰ ਉਹਦੇ ਹਾਣੀ ਬਣਾਣਾ ਏ ਸਾਡਾ ਜਿਹੜਾ ਮੇਅਰ ਸਾਡਾ ਜਿਹੜਾ ਜੋਧ ਰਸਿ ਬਰੋਦਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਲਿਆ ਸਾਰੇ ਥਿਲਿਆਂ ਵਿੱਚ ਜਾ ਰਿਹਾ ਬੜਾ ਕਲੀਅਰ ਪੈਸੇਜ ਹੈ ਤੇ ਦੂਜਾ ਸਾਡਾ ਹੈਗਾ ਕਿ ਜਿਹੜੇ ਸਾਡੀ ਕੈਂਪੇਨ ਹੈ ਅੱਗੇ ਬਰਸਾਤਾ ਆ ਰਿਹਾ بارشਾਂ ਸ਼ੁਰੂ ਹੋ ਗਈਆਂ ਤੇ ਉਹਦੇ ਨਾਲ ਕੀ ਹੁੰਦਾ ਕਿ ਡੈਂਗੂ ਮਲੇਰੀਆ ਚਿਕਨਗੁਨੀਆ ਡਾਇਰੀਅਲ ਡਿਜ਼ੀਜ਼ਸ ਕੋਲਰਾ ਆਪਰੇ ਇਹ ਇਹ ਵਾਲੀਆਂ ਬਿਮਾਰੀਆਂ ਦੀ ਵੀ ਬਹੁਤ ਮਾਰ ਪੈਂਦੀ ਸੀ ਪਿਛਲੀ ਵਾਰੀ ਇਹਦੇ ਚ 50% ਰਿਡਕਸ਼ਨ ਹੋਈ ਹੈ 50% ਘਟੀਆਂ ਸੀ ਇਸ ਵਾਰ 80% ਦਾ ਟਾਰਗੇਟ ਹੈ ਕਿ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ ਜਿੰਨੇ ਸਾਡੇ ਕੋਲੇ ਪੈਰਾਮੈਡੀਕਸ ਦੇ ਚਾਹੇ ਫਿਜ਼ੀਓਥੈਰੇਪੀ ਦੇ ਹੋਣ ਫਾਰਮੇਸੀ ਦੇ ਹੋਣ ਨਰਸਿੰਗ ਦੇ ਹੋਣ ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ ਬਣ ਕਰਨਾ ਔਰ ਜਿੰਨੇ ਸਾਡੇ ਆਂਗਣਵਾੜੀ ਟੀਚਰਸ ਹੈ ਆਸ਼ਾ ਵਰਕਰਸ ਹੈ ਔਰ ਜਿੰਨੇ ਵੀ ਚਾਹੇ ਆਪਣੇ ਰੂਰਲ ਡਵੈਲਪਮੈਂਟ ਦੇ ਜਿਹੜੇ ਗ੍ਰਾਮ ਸਹਾਇਕ ਹੈਗੇ ਆ ਜਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਫੀਲਡ ਵਰਕਰ ਹੈ ਸਾਰੇ ਕਿਸੇ ਵੀ ਬੈਕਗ੍ਰਾਉਂਡ ਦੇ ਵਾਟਰ ਸਪਲਾਈ ਸੈਨੀਟੇਸ਼ਨ ਦੇ ਉਹਨਾਂ ਨੂੰ ਖੋਲਾ ਨੂੰ ਬੇਸਿਕ ਟ੍ਰੇਨਿੰਗ ਦੇ ਕੇ ਕਿ ਲਾਰਵਾ ਕਿਹੋ ਜਿਹਾ ਹੁੰਦਾ ਕਿੱਥੇ ਬਰੀਡ ਕਰਦਾ ਉਹਨੂੰ ਟਾਰਗੇਟ ਕਰਨਾ ਪਾਣੀ ਦੀ ਟੈਸਟਿੰਗ ਕਰਨਾ ਤਾਂ ਕਿ ਬਿਮਾਰੀ ਫੈਲਣ ਤੋਂ ਪਹਿਲਾਂ ਹੀ ਰੋਕ ਤਾਂ ਕੀਤੀ ਜਾ ਸਕੇ ਤੇ ਦੂਜਾ ਹੈਗਾ ਵੈਕਟਰ ਐਂਡ ਵਾਟਰ ਬੋਰਨ ਡਿਸੀਜ਼ ਇਸ ਦੇ ਵਾਸਤੇ ਵੀ ਜਿਹੜਾ ਹੈਗਾ ਮੈਂ ਜਿਹੜਾ ਅੱਜ 150 ਰੁਪਇਆ ਸਰਭੀਆਂ ਪੇਤਾਵਰ ਦੇ حساب ਨਾਲ ਗੈਰੂਲਟੀ ਕਰਾਂਗੇ ਹੁਣ ਇਹ ਪਹਿਲੀ ਵਾਰ ਹੈ ਕਿ ਸਿਹਤ ਵਿਭਾਗ ਮੈਕਮਾ ਐਜੂਕੇਸ਼ਨ ਦਾ ਮੈਕਮਾ ਸਿਵਲ ਐਡਮਿਨਿਸਟ੍ਰੇਸ਼ਨ ਪੁਲਿਸ ਮੈਕਮਾ ਮਿਲ ਕੇ ਕੋਆਰਡੀਨੇਟਡ ਅਫਰਟ ਕਰ ਰਿਹਾ ਹੈ ਨਸ਼ਾ ਨੂੰ ਕੰਟਰੋਲ ਕਰਨੇ ਵੀ ਵੈਕਟਰ ਤੇ ਵਾਟਰ ਬਾਲ ਡਿਜ਼ਾਈਨਿੰਗ ਤੇ ਲਾਈਫ ਸਟਾਈਲ ਡਿਸਆਰਡਰ ਵਾਸਤੇ ਵੀ ਤੇ ਅਸੀਂ ਜੜੀਆਂ ਬਹੁਤ ਵਧੀਆ ਜਿਵੇਂ ਸਾਡੇ ਇੱਕ ਲਿਵਰ ਦੀ ਇੰਸਟੀਚੂਟ ਬਣਾਈ ਆਸੀ ਚੰਡੀਗੜ੍ਹ ਚ ਜਿਹੜੀ ਕਿ ਦੇਸ਼ ਦੀ 1 ਆਫ ਦੀ ਦੋ ਦੇ ਵਿੱਚੋਂ ਇੱਕ ਹੈ ਜਿਹੜੀ ਪੰਜਾਬ ਇੰਸਟੀਚੂਟ ਆ ਲਿਵਰ ਐਂਡ ਗਿਜੀ ਸੈਕਸ ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਜਾਇ ਮੁਰਦੇ ਫੇਲ ਹੁੰਦੇ ਆ ਜਾਂ ਲੋਕਾਂ ਦੇ ਲਿਵਰ ਫੇਲਰ ਹੁੰਦਾ ਜਾਂ ਗੋਡੇ ਫੇਲ ਹੋ ਰਹੇ ਆ ਉਹਦੇ ਵਾਸਤੇ ਯੋਗਾ ਸ਼ੁਰੂ ਕੀਤਾ ਮਤਲਬ ਜੜੀਆਂ ਟੌਪ ਟੌਪ ਦੀਆਂ ਜਿਹੜੀਆਂ ਆ ਬਿਲਕੁਲ ਵਰਲਡ ਕਲਾਸ ਦੀਆਂ ਇੰਸਟੀਚੂਟਸ ਬਣਾ ਰਹੇ ਆ ਔਰ ਮਲਾ ਕਰਨੇ ਖੜਾ ਰਿਹਾ ਜਿੱਥੇ ਤੱਕ ਜਿਹੜਾ ਬਲੱਡ ਪ੍ਰੈਸ਼ਰ ਸ਼ੁਕਰ ਦਾ ਇਲਾਜ ਹੋ ਜੇ ਤਾਂ ਹਾਰਟ ਹਾਰਟ ਅਟੈਕ ਵੀ ਘੱਟ ਹੋਣਗੇ ਸਟ੍ਰੋਕ ਜਾਨੀ ਕਿ ਜਿਹੜਾ ਮਤਲਬ ਅਧਰੰਗ ਹੈ ਉਹ ਵੀ ਘੱਟ ਹੋਏਗਾ ਔਰ ਗੁਰਦੇ ਪੇਲ ਹੋਣੇ ਵੀ ਬੰਦ ਹੋ ਜਾਣਗੇ ਜਾਂ ਬਹੁਤ ਘੱਟ ਹੋ ਜਾਣਗੇ ਸੋ ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਜਿਹੜਾ ਹੈਗਾ ਪ੍ਰੋਫੈਸ਼ਨਲ ਡਿਜ਼ੀਜ਼ ਪ੍ਰਾਇਮਰੀ ਕੇਅਰ ਸੈਂਟਰੀ ਕੇਅਰ ਟਰਸ਼ੀ ਕੇਅਰ ਪਲੱਸ ਜਿਹੜੀ ਕਮਿਊਨਿਟੀ ਪਾਰਟਿਸਪੇਸ਼ਨ ਉਹ ਜਿਹੜਾ ਨਾ ਸਪੋਰਟ ਗਰੁੱਪ ਕ੍ਰੀਏਟ ਕਰਦੇ ਆ ਇਹ ਸਾਰੇ ਹੱਦ ਜਿਹੜੇ ਪ੍ਰੋਬਲਮ ਤੇ ਅਧਰ ਡੀਲ ਕਰਦੇ ਆ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਰੂਰ ਆਪਾਂ ਜਿਹੜਾ ਕਾਮਯਾਬ ਕਰਾਂਗੇ ਔਰ ਮੀਡੀਆ ਦਾ ਵੀ ਬੜਾ ਪੋਜ਼ਿਟਿਵ ਔਰ ਸਪੋਰਟਿਵ ਰੋਲ ਆਗਾ ਬਹੁਤ ਵਾਰੀ ਮੈਨੂੰ ਜਿਹੜੀ ਮੀਡੀਆ ਤੋਂ ਮੈਨੂੰ ਖਬਰ ਮਿਲੀ ਸੀ ਕਿ ਡੇਰਾ ਬਸੇ ਚ ਡਾਕਟਰਾਂ ਤੇ ਹਮਲਾ ਹੋ ਗਿਆ ਉਦਾਰਾ ਸਿਰ ਦੋ ਪਾਰਟੀਆਂ ਦੀ ਲੜਾਈ ਹੋਈ ਸੀ ਪਹਿਲਾਂ ਬਾਹਰ ਹੋਈ ਫਿਰ ਅਸਤਾ ਚ ਹੋਈ ਫਿਰ ਗੁਰਦਾਸਪੁਰ ਚ ਹੋਇਆ ਫਿਰ ਬਲਾਜੌਰ ਚ ਹੋਇਆ ਉਹ ਤਿੰਨੋਂ ਜਗ੍ਹਾ ਦੇ ਉੱਤੇ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਿਆ ਜਿਹੜਾ origignal ਸੀਗਾ ਜਿਵੇਂ ਇੱਕ ਇੱਕ ਸਕੂਟਰ ਦੇ ਥੋੜਾ ਜਿਹਾ ਐਕਸੀਡੈਂਟ ਹੋ ਗਿਆ ਲੜਾਈ ਹੋ ਗਈ ਉਹ that is available for purchase ਪਰ ਹਸਤਾਚਾ ਕੇ ਦੋਨੋਂ ਪਾਰਟੀਆਂ ਨੇ ਲੜਾਈ ਕੀਤੀ ਸ਼ੀਸ਼ੇ ਭੰਨ ਦਿੱਤੇ that is non available ਹੈ very heavy fine اور 6 ਮਹੀਨੇ 6 ਮਹੀਨੇ ਤੱਕ ਜਮਾਨਤ ਨਹੀਂ ਹੋਣੀ ਜੀ ਇਹ ਇੱਕ ਮਤਲਬ ਇਹ ਗੱਲ ਮੈਂ ਕਹਿਣਾ ਚਾਹੁੰਦਾ ਵੀ ਹਸਤਾਚਾਓ ਤੁਹਾਡੀ ਮਰਮ ਪੱਟੀ ਕਰਾਂਗੇ ਜੇ ਦਰਦ ਹੁੰਦਾ ਤਾਂ ਦਰਦ ਨਿਵਾਰਾਂ ਕਰਾਂਗੇ ਜਿਹੜੀ ਵੀ ਤੁਹਾਨੂੰ ਠੀਕ ਹੈ ਜੇ ਕੋਈ ਬੰਦਾ ਸਟ्रेस ਚਾਹ ਉਹਨੂੰ ਡੀ-ਸਟ्रेस ਕਰਾਂਗੇ ਉਹਦਾ ਇਲਾਜ ਕਰਾਂਗੇ ਹਰ ਬਿਮਾਰੀ ਦਾ ਇਲਾਜ ਕਰਾਂਗੇ ਬਟ ਕੋਈ ਵੀ ਬਦਤਮੀਜ਼ੀ ਹਸਪਤਾਲਾਂ ਵਿੱਚ ਇਥੋਂ ਤੱਕ ਕਿ ਗਾੜੀ ਘੋਚ ਬਰਦਾਸ਼ਤ ਨਹੀਂ ਕੀਤਾ ਹੋਵੇਗਾ ਭੰਨ ਰੋਡ ਤੇ ਡਾਕਟਰਾਂ ਤੇ ਅਮਲਾ ਜਾਂ ਮੈਡੀਕਲ ਸਟਾਫ ਆਮ ਤੌਰ ਤੇ ਬਹੁਤ ਧੂੜੀ ਕਰਨਾ ਇਹ ਬੜਾ ਕਲੀਅਰ ਮੈਸੇਜ ਹੈ ਜੀ ਜੇ ਹਸਪਤਾਲ ਜਾਣਾ ਤਾਂ ਆਪਣਾ ਇਲਾਜ ਕਰਾਉਣ ਵਾਸਤੇ ਆਓ ਔਰ ਚੁੱਪਚਾਪ ਇਲਾਜ ਕਰਾ ਕੇ ਜਾਓ ਵੀ ਰਿਸਪੈਕਟ ਫੂ ਟੂ ਦਾ ਸਟਾਫ ਐਂਡ ਸਟਾਫ ਵਿਲ ਬੀ ਵੈਰੀ ਲਵਿੰਗ ਐਂਡ ਪਰਸਨਟ ਇਮਪੈਥੈਟਿਕ ਟੂ ਯੂ ਜੇ ਸਾਡੇ ਕੋਈ ਵਿੱਚ ਕਮੀ ਹੋਏ ਕਿ ਸਾਡੇ ਸਿਹਰ ਸਾਚੂ ਨੂੰ ਦੱਸੋ ਡੈਪਟੀ ਕਸ਼ਨ ਨੂੰ ਦੱਸੋ ਤੇ ਇਹ ਉਹਦੇ ਵਾਸਤੇ ਰੱਖੇ ਲਈਆ ਸਲਾਈਡ ਕੀ ਸੀ ਉਹਨਾਂ ਵਾਸਤੇ ਵੀ ਜਿਹੜਾ ਹੈਗਾ ਨਾ ਉਹਦੀ ਗ੍ਰੀਵੈਂਸ ਅਡਰੈਸ ਕਰਨ ਵਾਸਤੇ ਅਡਰੈਸਲ ਕਮੇਟੀ ਜਿਹੜੀ ਗ੍ਰੀਵੈਂਸ ਅਡਰੈਸਲ ਮੈਕੈਨਿਜ਼ਮ ਹੈ ਸਾਡੇ ਕੋਲੇ ਜੁਡੀਸ਼ੀਅਲ ਹੈ ਹੋਰ ਬਹੁਤ ਕੁਝ ਹੈ ਤੁਹਾਡੇ ਕੋਲੇ ਖਰਜੂ ਪਰ ਫੋਰਮ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਬੱਤ ਮੇਜ਼ੀ ਨਹੀਂ ਟੋਲ ਰਹੀ ਇਸੋਏ ਦੀਸ ਆਰ ਦਾ ਕਲੀਅਰ ਮੈਸੇਜਸ ਇਹ ਲੈ ਕੇ ਮੈਂ ਸਾਰੇ ਪੰਜਾਬ ਚ ਜੋ ਸਾਡੇ ਇੰਡਸਟਰੀਅਲ ਕਮਿਊਨਿਟੀ ਦਾ ਮੰਡਟ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੰਡਟ ਹੈ ਔਰ ਅਸੀਂ ਪੰਜਾਬ ਨੂੰ ਜਿਹੜਾ ਗੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ ਉਦੇ ਵਾਸਤੇ ਜਿਹੜਾ ਮੇਰੀ ਉਹ ਜਿਹੜਾ ਬਹੁਤ-ਬਹੁਤ ਧੰਨਵਾਦ ਹਾਂ ਇਹ ਬਹੁਤ ਅਮ ਸਵਾਲ ਹੈ ਜੀ ਕਿਸੇ ਬੰਦੇ ਵਾਸਤੇ ਵੀ ਉਹਦੀ ਸਿਹਤ ਸਭ ਤੋਂ ਇੰਪੋਰਟੈਂਟ ਹੁੰਦੀ ਆ ਔਰ ਸਿਹਤ ਵਾਸਤੇ ਖਾਣਾ ਬਹੁਤ ਇੰਪੋਰਟੈਂਟ ਹੈ ਖਾਣਾ ਸ਼ੁੱਧ ਹੋਵੇ ਇੱਕ ਤਾਂ ਅਸੀਂ ਜਿਹੜਾ ਹੈਗਾ ਤੁਹਾਡੇ ਫੂਡ ਸੇਫਟੀ ਵਾਇਲ ਤੁਹਾਡੇ ਬੜਾ ਲੁਧਿਆਣਾ ਵਿੱਚ ਵੀ ਹਰ ਜ਼ਿਲ੍ਹੇ ਦੇ ਵਿੱਚ ਫੂਡ ਸੇਫਟੀ ਅਵੇਲੇਬਲ ਹੈ ਤੁਸੀਂ ਆਪਣੇ ਜਿਹੜੇ ਤੁਹਾਡੇ ਡੀ ਐਚਓ ਆ ਜਾਂ ਸਿਵਲ ਸਰਜਨ ਨੂੰ ਕੰਟੈਕਟ ਕਰੋ ਜਿੱਥੇ ਕਹੋਗੇ ਅਸੀਂ ਭੇਜ ਦਾਂਗੇ ਜਿਹੜਾ ਵੀ ਤੁਸੀਂ ਖਾਣਾ ਖਾਂਦੇ ਹੋ ਪਨੀਰ ਦੁੱਧ ਖਾਸ ਕਰਕੇ ਔਰ ਮਸਾਲੇ ਔਰ ਇਵਨ ਜਿਹੜੇ ਹੈਵੀ ਮੈਟਲਸ ਔਫ ਪੈਸਟੀਸਾਈਡਸ ਵਾਸਤੇ ਜਾਂ ਬੈਕਟੀਰੀਓਲੋਜੀਕਲ ਉਹਦੇ ਵਾਸਤੇ ਉਹ ਸਾਰਾ ਟੈਸਟ ਕਰਕੇ ਤੁਹਾਨੂੰ ਆਨ ਦਾ ਸਪੋਰਟ ਦੱਸ ਦਾਂਗੇ ਤੁਹਾਡਾ ਫੂਡ ਸੇਫ ਹੈ ਕਿ ਨਹੀਂ ਹੈ ਔਰ ਸਾਰੇ ਜਿੰਨੇ ਵੀ ਫੂਡ ਵੈਂਡਰਸ ਆਪ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਹੈਲਥ ਬੈਨਰ ਨੂੰ ਕਾਲ ਕਰਕੇ ਤੁਸੀਂ ਜਿਹੜੀ ਹੈਗੀ ਆ ਕਿ ਫੂਡ ਸੇਫਟੀ ਐਂਡ ਸਟੈਂਡਰਡ ਅਥਾਰਟੀ ਆਫ ਇੰਡੀਆ ਆ ਗਈ ਹੈ ਬਸਾਈ ਦੀ ਸਰਟੀਫਿਕੇਸ਼ਨ ਲੈਣੀ ਹੈ ਉਹ ਸਾਰੇ ਕਰਾ ਲਓ ਨਹੀਂ ਤਾਂ ਤੁਹਾਡੇ ਤੇ ਐਕਸ਼ਨ ਹੋ ਸਕਦਾ ਤੇ ਉਹਨਾਂ ਵਾਸਤੇ ਵੀ ਜੇ ਚਾਹੇ ਕੋਈ ਡੇਰੀ ਵਾਲਾ ਜੀ ਜਿਹੜਾ ਕਿ ਕਿਸੇ ਪਿੰਡਾਂ ਚੋਂ ਦੁੱਧ ਫਰੀਦ ਕੇ ਵੇਚਦਾ ਚਾਹੇ ਕੋਈ ਪਨੀਰ ਦਾ ਕੰਮ ਕਰਦਾ ਜਾਂ ਹੋਰ ਕਰਦਾ ਉਹ ਉਹਨਾਂ ਕੋਲ ਵੀ ਉਹਨਾਂ ਨੇ ਵੀ ਫੈਸਿਲਿਟੀ ਦਿੱਤੀ ਕਿ ਤੁਸੀਂ ਟੈਸਟ ਕਰਾ ਲਓ ਕਿ ਜਿਹੜੀ ਸਪਲਾਈ ਤੁਹਾਡੇ ਕੋਲ ਆ ਗਈ ਹੈ ਕੀ ਉਹ ਪਿਓਰ ਹੈ ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਕਰਦਾ ਤੁਹਾਡੇ ਥਰੂ ਸਾਰੇ ਸਮਾਜ ਨੂੰ ਬੇਨਤੀ ਕਰਦਾ ਸਾਡੇ ਕੋਲ ਇਨਪੋਰਟ ਆਇਆ ਸੀ ਰਾਜਪੁਰ ਵਿੱਚ 13.5 ਕੁਇੰਟਲ ਪਨੀਰ ਪੜਿਆ ਉਹਦੇ ਟੈਸਟਿੰਗ ਕੀਤੀ ਅਨਸੇਫ ਆ ਗਿਆ ਮਤਲਬ ਆਇਆ ਉਹ ਹਰਿਆਣੇ ਜੋ ਸੀ ਯੂਪੀ ਚੋ ਸੀ ਉਹਨਾਂ ਤਾਂ ਵੀ ਪਰਚਾ ਹੋ ਗਿਆ ਸੀ ਉਹਨਾਂ ਦੇ ਪਰਚੇ ਹੋਣਗੇ ਜੀ ਅਸੀਂ ਇਹਦੇ ਤੇ 0 ਡਾਲਰਸ ਹੈ ਸਾਡੀ ਆ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ ਮੈਂ ਵੀਡੀਓ ਨੂੰ ਬੇਨਤੀ ਕਰਦਾ ਰਿਪੋਰਟ ਦਿਨ ਜਿਨਾ ਪ੍ਰਸ਼ਾਸਨ ਨੂੰ ਦੇ ਦਿਓ ਮੈਨੂੰ ਭੇਜ ਦਿਓ ਕਿਸੇ ਲੈਵਲ ਤੇ ਦੇ ਦਿਓ ਡੀਸੀ ਸਾਹਿਬ ਨੂੰ ਦੇ ਦਿਓ ਗਿਵ us ਐਕਸ਼ਨੇਬਲ ਇਨਫੋਰਮੇਸ਼ਨ ਕਿ ਫਲਾਨੀ ਜਗ੍ਹਾ ਤੇ ਨਕਲੀ ਦੇਸੀ ਕੇ ਉਦੀ ਫੈਕਟਰੀਆਂ ਫੜ ਰਹੇ ਆ ਅਸੀਂ ਪਨੀਰ ਬਣਦਾ ਨਕਲੀ ਜਾਂ ਸੰਤਾਟਿਕ ਪਨੀਰ ਬਣਦਾ ਬਟ ਹਾਂ ਜਿਹੜੇ ਜਾਨਵਰਾਂ ਮੱਧਿਆ ਉਹਨਾਂ ਦੀ ਕੋਰਸਪਟਨੀ ਹੋਏਗੀ ਐਸੀ ਕਰਕੇ ਅਸੀਂ ਜਿਹੜੀ 460 ਵਾਇਰਸ ਤਾਂ ਕਿ ਤੁਸੀਂ ਦੋ ਤਰ੍ਹਾਂ ਦੇ ਸੈਂਪਲ ਹੁੰਦੇ ਇੱਕ ਤਾਂ ਹੈਗਾ ਸਾਡਾ ਜਿਹੜਾ ਸਬਕਲੈਸ ਵਾਲਾ ਉਹ ਅਸੀਂ ਉਹ ਵੀ ਕਰਦੇ ਆ ਦੂਜਾ ਇਨਫੋਰਸਮੈਂਟ ਵਾਲਾ ਜੇ ਉਹ ਵਾਲਾ ਸੈਂਪਲ ਭਰਿਆ ਗਿਆ ਫਿਰ ਫੇਲ ਹੋ ਗਿਆ ਫਿਰ ਤੁਹਾਨੂੰ ਸਜ਼ਾ ਵੀ ਹੋਏਗੀ ਤੇ ਪਰ ਕਰ ਰਹੇ ਆ ਜੀ ਬਾਕੀ ਥੋੜਾ ਜਿਹਾ ਇਹਦੇ ਚ ਨਾ ਮੀਡੀਆ ਦਾ ਰੋਲ ਹੈ ਹੁਣ ਤੁਹਾਡੇ ਤੇ ਹੈ ਜੀ ਤੇ ਤੁਸੀਂ ਜਿਹੜੀ ਦੇਖ ਤੇ ਹਸਪਤਾਲ ਦੇ ਵਿੱਚ ਨਾ ਕੈਮਰੇ ਜਿਓ ਪਟਾੜੇ ਚ ਨਾ ਜੀ ਆ ਗਰਮੀ ਆ ਗਈ ਏਸੀ ਦੇ ਰਿਪੇਅਰ ਕਰ ਰਹੇ ਸੀ ਉਹਨੇ ਉਹ ਏਸੀ ਦੇ ਰਿਪੇਅਰ ਕਰਨ ਲਈ ਸਰਵਿਸ ਕਰਨ ਲਈ ਬੰਦ ਕੀਤਾ ਸੀਗਾ ਉਹ ਸਾਰੇ ਪੰਜਾਬ 'ਚ ਖਬਰ ਫਲਾਤੀ ਤੁਸੀਂ ਜੀ ਲਓ ਜੀ ਫਿਰ ਬਿਜਲੀ ਬੰਦ ਹੋ ਗਈ ਕਿੱਥੇ ਆ ਬਲਵੀਰ ਸਿੰਘ ਸੋ ਤੁਸੀਂ ਆਹ ਵਾਲੀ ਖਬਰ ਵੀ ਉਪਚਾਰ ਦਿਓ ਕਿ ਆਜ ਕੋਈ ਇੰਨੀ ਵਧੀਆ ਵਾਇਰ ਹੈ ਤੇ ਕਿਸੇ ਨੂੰ ਯੂਜ਼ ਕਰੋ ਸੋ ਇਹਦੇ ਵਿੱਚ ਮੀਡੀਆ ਦਾ ਰੋਲ ਹੈ ਜੀ ਤੁਸੀਂ ਕਿ ਮਿਹਰਬਾਨੀ ਤੁਸੀਂ ਕਰਦੇ ਹੋ ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ ਆ ਵੀ ਚੰਗਾ ਕੰਮ ਕਰਦੇ ਹੋ ਉਹਨੂੰ ਘਰ-ਘਰ ਤੱਕ ਸਾਡਾ ਸਨਿਆਪ ਪਹੁੰਚਾ ਦਿਓ ਤੁਸੀਂ ਸਾਡੀ ਆਵਾਜ਼ ਹੋ ਜੀ ਤੁਸੀਂ ਸਰਕਾਰ ਦੀ ਔਰ ਤੁਸੀਂ ਸਾਰਿਆਂ ਦੀ ਲੋਕਾਂ ਦੀ ਵੀ ਆਵਾਜ਼ ਤੁਸੀਂ ਉਹ ਲੋਕਾਂ ਦੀ ਦੁੱਖ ਤੱਕ ਸਾਡੇ ਤੱਕ ਪਹੁੰਚਾਉਂਦੇ ਹੋ ਤੇ ਜੋ ਅਸੀਂ ਕਰ ਰਹੇ ਹਾਂ ਉਹ ਲੋਕਾਂ ਤੱਕ ਪਹੁੰਚਾ ਦਿਓ ਤੁਹਾਡਾ ਬਹੁਤ ਧੰਨਵਾਦ ਨੰਬਰ ਸਾਡੇ ਕੋਲੇ ਆਲਰੇਡੀ ਇਹਦੇ ਮਤਲਬ ਰਹਿ ਗਏ ਨੰਬਰ ਤਾਂ ਜਿੰਨਾ ਵੀ ਤੁਹਾਡੇ ਮਤਲਬ ਹਸਤੀਆਂ ਜਿੰਦੀਆਂ ਤੁਹਾਡੇ ਅਪਲਾਈ ਰਹਿ ਗਏ ਉਹ ਵੀ ਨੰਬਰ ਇੰਨੇ ਹੋ ਜਾਂਦੇ ਆ ਜੀ ਕਿ ਉਹ ਮਤਲਬ ਸੰਭਾਲਣੇ ਆਪੇ ਹੋ ਜਾਂਦਾ ਤੁਸੀਂ ਨਾ ਇਹ ਕੰਮ ਕਰੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਐਕਸ਼ਨ ਜੋ ਜਿਹੜੀਆਂ ਗੱਡੀਆਂ ਚਾਹੀਆਂ ਇੱਕ ਵਾਰੀ ਸੂਰਸ਼ਾਦ ਨੂੰ ਦੱਸੋ ਉਹਦੇ ਨਾਲ ਕੀ ਹੋਏਗਾ 2-4 ਤੇ ਰੇਡ ਹੋ ਜਾਗਾ ਉਹਨਾਂ ਦੇ ਉੱਤੇ ਕਨਫਿਸਕੇਟ ਕਰਾਂਗੇ ਉਹਨਾਂ ਨੂੰ ਜੁਰਮਾਨਾ ਕਰਾਂਗੇ ਪਰ ਇਸ ਲਈ ਹੁੰਦਾ ਸਿਗਰਟਾਈਜ਼ਿਕਾ ਜਿਹੜੇ ਤੁਹਾਡੇ ਹੁਕਤਾ ਬਾਅਦ ਪੜਨੀਆਂ ਸੀ ਇਹ ਸਿਕਰਸਤਾ ਸੀਗਾ ਉਹ ਅੱਧੀ ਹੋਇਆ ਅਸੀਂ ਬਿਲਕੁਲ ਸਕੂਲਾਂ ਦੇ ਵਿੱਚ ਬੈਣ ਹੈ ਜੀ ਜਿਹੜੇ ਕਾਲਜਿਸ ਹੈ ਕਿਉਂਕਿ ਅੱਜ ਦੀ ਡੇਟ ਤੋਂ ਬੈਨ ਨਹੀਂ ਹੈ ਉਹ ਮੈਂ ਆਪਣੇ ਲੈਵਲ ਤੇ ਕਰ ਦਿੱਤਾ ਹੈਗਾ ਸਕੂਲਾਂ ਚ ਬੈਨ ਹੈ ਜਿਹੜੇ 18 ਸਾਲ ਤੱਕ WHO ਦੀ ਗਾਈਡਲਾਈਨਸ ਉਹਦੇ ਹਿਸਾਬ ਨਾਲ ਬੈਨ ਹੈ ਜਿਹੜੇ ਕਾਲਜਿਸ ਵਿੱਚ ਚਲਣ ਨੂੰ アドਵਾਈਸਰੀ ਹੈ ਜੀ ਪੇਰੈਂਟਸ ਨੂੰ アドਵਾਈਸਰੀ ਹੈ ਕਿ ਤੁਸੀਂ ਘਰ ਚ ਨਾ ਰੱਖੋ ਤੇ ਬਿਕਾਸ ਦੇ ਆਰ ਹਾਰਮਫੁਲ ਫੋਰ ਯਰਸ ਹੈ ਤਾਂ ਤੁਹਾਡੇ ਕਾਰਡੀਓ ਵਾਸਕੂਲਰ ਸਿਸਟਮ ਨੂੰ ਜਿਹੜਾ ਤੁਹਾਡੇ ਨਿਊਰੋਲੋਜੀਕਲ ਸਿਸਟਮ ਹੈ ਬ੍ਰੇਨ ਨੂੰ ਹਾਰਮ ਨੂੰ ਉਹ 네ਗੇਟਿਵਲੀ ਇਫੈਕਟ ਕਰਦੀ ਹੈ peğdiride educational bhi hota